Gurdwara ਸ੍ਰੀ Sachi Manji Sahib, ਜਿੱਥੇ ਸ਼ਰਧਾ ਪੂਰਵਕ ਆਉਣ ਨਾਲ ਮਨੋਕਾਮਨਾਵਾਂ ਅਤੇ ਲਾ ਇਲਾਜ ਤੱਕ ਦੇ ਰੋਗ ਪਲਾਂ ਵਿੱਚ ਹੀ ਠੀਕ ਹੁੰਦੇ ਹਨ। ਸ੍ਰੀ Sachi Manji Sahib Smashpur, ਜ਼ਿਲ੍ਹਾ ਪਟਿਆਲਾ ਵਿਖੇ ਪੰਜਵੇਂ ਪਾਤਸ਼ਾਹ ਸ੍ਰੀ Guru Arjan Dev Ji ਵੱਲੋਂ ਬਖਸ਼ਿਸ਼ ਹੋਇਆ ਛੜਾ ਸਾਹਿਬ ਦੇ ਦਰਸ਼ਨ ਕਰਨ ਨਾਲ ਵੱਖ-ਵੱਖ ਤਰ੍ਹਾਂ ਦੇ ਰੋਗ, ਇੱਥੋਂ ਤੱਕ ਕਿ ਲਾ ਇਲਾਜ ਬਿਮਾਰੀਆਂ ਜਿਵੇਂ ਕਿ Cancer, ਦਿਮਾਗੀ ਸੰਤੁਲਨ ਗੁਆ ਚੁੱਕੇ ਵਿਅਕਤੀ, ਹਲਕੇ ਵਿਅਕਤੀਆਂ ਦੇ ਰੋਗ ਵੀ ਸ਼ਰਧਾਲੂਆਂ ਦੇ ਦਾਅਵੇ ਅਨੁਸਾਰ ਪਲਾਂ ਵਿੱਚ ਰਫੂ ਚੱਕਰ ਹੁੰਦੇ ਹਨ। ਇੱਥੇ ਲੋਕਾਂ ਨੇ ਹੱਡ ਬੀਤੀਆਂ ਦਾ ਵੀ ਜ਼ਿਕਰ ਕੀਤਾ।
ਮੈਂ ਗੌਰਮੈਂਟ ਕਾਲਜ ਤੋਂ ਰਿਟਾਇਰਡ ਟੀਚਰ ਹਾਂ, ਪੈਨਸ਼ਨਰ ਹਾਂ।
ਹਾਂਜੀ।
ਮੈਂ ਦੋ ਹਜ਼ਾਰ ਵੀਹ ਦੇ ਵਿੱਚ ਬਹੁਤ ਬਿਮਾਰ ਹੋ ਗਿਆ ਸੀ।
ਠੀਕ ਹੈ ਜੀ।
ਬਹੁਤ ਕਾਫੀ ਕੋਸ਼ਿਸ਼ਾਂ ਕੀਤੀਆਂ, ਬੱਤੀ ਸੈਕਟਰ 'ਤੇ ਗਏ, ਉੱਥੇ ਟੈਸਟ ਕਰਾਏ।
ਚੰਡੀਗੜ੍ਹ?
ਹਾਂ ਜੀ, ਚੰਡੀਗੜ੍ਹ।
ਹਾਂਜੀ।
ਅਤੇ ਉੱਥੇ ਇਹ ਡਿਟੈਕਟ ਹੋਇਆ ਕਿ ਮੈਨੂੰ ਪ੍ਰੋਸਟੇਟ ਕੈਂਸਰ ਦੀ ਸ਼ੁਰੂਆਤ ਹੋ ਰਹੀ ਹੈ ਅਤੇ ਮੇਰੀਆਂ ਲੱਤਾਂ ਜਿਹੜੀਆਂ ਨਾ ਦੋਨੇ ਹੀ ਇਹ ਜਵਾਬ ਦੇ ਗਏ ਸੀ, ਮੈਂ ਤੁਰ ਨਹੀਂ ਸੀ ਸਕਦਾ, ਵਾਕਰ ਨਾਲ ਥੋੜ੍ਹਾ ਤੁਰਦਾ ਸੀਗਾ।
ਹਾਂਜੀ।
ਅਤੇ ਇੱਕ ਪ੍ਰੋਫੈਸਰ ਬਲਵਿੰਦਰ ਸਿੰਘ ਨੇ ਗੌਰਮੈਂਟ ਕਾਲਜ ਸਿਰਸਾ ਸਾਹਿਬ, ਉਹ ਮੇਰਾ ਬੇਟਾ ਵੀ ਉੱਥੇ ਪ੍ਰੋਫੈਸਰ ਹੈ, ਲੇਕਿਨ ਇਹਨੇ ਮੈਨੂੰ ਆਪਣਾ ਫਾਦਰ ਹੀ ਮੰਨਿਆ ਹੋਇਆ, ਉਹ ਮੈਨੂੰ ਇੱਥੇ ਲੈ ਕੇ ਆਏ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਮੈਨੂੰ ਚੁੱਕ ਕੇ ਗੱਡੀ ਦੇ ਵਿੱਚ ਪਾਉਂਦੇ ਸੀ ਅਤੇ ਮੇਰੇ ਪੱਚੀ ਤੀਹ ਕਿੱਲੋ ਵਜਨ ਸੀਗਾ ਸਾਰਾ ਜੀ।
ਇਹ ਕਿੰਨੇ ਚਿਰ ਪਹਿਲਾਂ ਦੀ ਗੱਲ ਹੈ ਜੀ?
ਇਹ ਦੋ ਹਜ਼ਾਰ ਇੱਕੀ ਦੀ ਗੱਲ ਹੈ ਜੀ।
ਠੀਕ ਹੈ ਜੀ।
ਅਤੇ ਟਰੀਟਮੈਂਟ ਤੋਂ ਸ਼ੁਰੂ ਹੋਈ ਸੀ ਇੱਥੇ। ਜਿਸ ਦਿਨ ਅਸੀਂ ਆਏ ਮੱਥਾ ਟੇਕਣ ਪਹਿਲੀ ਵਾਰੀ, ਅਤੇ ਮੈਂ ਆ ਕੇ ਦੇਖਿਆ ਬਹੁਤ ਦਰਬਾਰ ਸਾਹਿਬ ਦੀ ਬੜੀ ਹੈਗੀ ਆ, ਮੈਂ ਤੁਰ ਨਹੀਂ ਸਕਣਾ ਇੰਨਾ।
ਠੀਕ ਹੈ ਜੀ।
ਅਤੇ ਇੱਥੇ ਅਸੀਂ ਹਾਊਸ ਬਖਸ਼ਿਸ਼ ਕੀਤੀ ਗੁਰੂ ਜੀ ਨੇ। ਇੱਥੇ ਅਸੀਂ ਆਏ, ਆ ਕੇ ਭਾਈ ਸਾਹਿਬ ਬਚਿੱਤਰ ਸਿੰਘ ਹੋਰਾਂ ਨੇ ਕਿਹਾ ਕਿ ਇੱਥੇ ਜਦੋਂ ਅਰਦਾਸ ਕਰਦੇ ਹਾਂ ਤਾਂ ਕਈ ਵਾਰੀ ਕਰਿਸ਼ਮਾ ਹੁੰਦਾ ਹੈ, ਅਰਦਾਸ ਦੇ ਵਿੱਚ ਹੀ ਕੁਛ ਨਾ ਕੁਛ ਵਾਪਰ ਜਾਂਦਾ ਜਿਹੜਾ ਕਿ ਆਰਾਮ ਦਿੰਦਾ ਹੈਗਾ।
ਠੀਕ ਹੈ ਜੀ।
ਅਤੇ ਅਰਦਾਸ ਕਰਨ ਲੱਗੇ ਮੇਰੇ 'ਤੇ ਖੜ੍ਹਾ ਨਹੀਂ ਸੀ ਹੋ ਰਿਹਾ ਅਤੇ ਮੈਂ ਸਪੋਰਟ ਲਿੱਤੀ ਹੋਈ ਸੀ। ਜਦੋਂ ਮੇਰੀ ਖੱਬੀ ਲੱਤ ਕੜਕ ਦੇ ਕੇ ਹੋਈ ਅਤੇ ਮੈਨੂੰ ਕਿ ਮੈਨੂੰ ਛੱਡ ਦਿਓ, ਅਰਦਾਸ ਅੱਧੀ ਹੋਈ ਸੀ ਅਜੇ। ਜਦੋਂ ਪੂਰੀ ਅਰਦਾਸ ਹੋਈ ਅਤੇ ਮੈਂ ਤੁਰ ਕੇ ਜਾ ਕੇ ਇੱਥੇ ਬੈਠਿਆ। ਭਾਈ ਸਾਹਿਬ ਉਹਨਾਂ ਨੇ ਸਾਰਾ ਦੱਸਿਆ। ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਤੁਰ ਨਹੀਂ ਸਕਦੇ, ਆਹ ਦਰਵਾਜ਼ੇ ਕੋਲ ਗੱਡੀ ਮੰਗਾਈ ਅਤੇ ਮੈਨੂੰ ਬਿਠਾ ਲਿਆ। ਅਤੇ ਜਦੋਂ ਮੈਂ ਪਿੰਡ ਗਿਆ, ਪਿੰਡ ਮੇਰੀ ਦੂਜੀ ਲੱਤ ਨੇ ਵੀ ਵਜਨ ਚੁੱਕ ਲਿਆ
ਉਸੇ ਉਸੇ ਦਿਨ ਹੀ?
ਉਸੇ ਦਿਨ ਜੀ।
ਠੀਕ ਹੈ ਜੀ।
ਲੇਕਿਨ ਮੈਂ ਤੁਰ ਨਹੀਂ ਸਕਦਾ ਸੀ ਵਾਕਰ ਛੱਡ ਕੇ। ਚੌਥੇ ਦਿਨ ਮੈਂ ਵਾਕਰ ਆਪਣੇ ਬਾਥਰੂਮ 'ਚ ਭੁੱਲਿਆ ਅਤੇ ਘਰਦਿਆਂ ਨੇ ਬੜਾ ਬਾਬਲੇ ਕੀਤਾ ਵੀ ਤੂੰ ਗਿਰ ਜਾਏਗਾ ਇਹ ਹੈ। ਉਸ ਦਿਨ ਦੀ ਮੈਨੂੰ ਬਖਸ਼ਿਸ਼ ਹੋਈ ਹੋਈ ਹੈ ਵਾਹਿਗੁਰੂ ਜੀ ਦੀ। ਮੈਂ ਜਦੋਂ ਵੀ ਪਟਿਆਲੇ ਆਉਣਾ ਹੁੰਦਾ, ਕੋਈ ਕੰਮ ਹੋਵੇ, ਅਤੇ ਮੈਂ ਪਹਿਲਾਂ ਇੱਥੇ ਆ ਕੇ ਮੱਥਾ ਟੇਕਾਂਗਾ ਅਤੇ ਇੱਥੋਂ ਪ੍ਰਵਾਨਗੀ ਲੈ ਕੇ ਤਾਂ ਮੈਂ ਪਟਿਆਲੇ ਵੜਾਂਗਾ।
ਠੀਕ ਹੈ।
ਹੁਣ ਅਰਬਨ ਸਟੇਟ ਮੈਂ ਜਾਣਾ ਹੈਗਾ ਅਤੇ ਇਸ ਲਈ ਮੈਂ ਸੰਗਤਾਂ ਨੂੰ ਜੋ ਵੀ ਸੁਣਨ ਇਸ ਵੀਡੀਓ ਨੂੰ ਅਤੇ ਅਰਦਾਸ ਕਰਦਾ ਕਿ ਇੱਥੇ ਆਓ, ਇੱਥੇ ਤਾਂ ਵਾਹਿਗੁਰੂ ਬਖਸ਼ਿਸ਼ ਕਰਦਾ, ਵੱਡੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਜਾਂਦੀਆਂ ਨੇ। ਅਤੇ ਮੈਂ ਦੇਖ ਲਿਆ ਹੈਗਾ, ਹੁਣ ਮੇਰੀ ਮਿਸਿਸ ਦੇ ਗੋਡਾ ਪਾਉਣਾ ਸੀ, ਗੋਡਾ ਪਾਇਆ, ਸਕਸੈਸ ਹੈ ਜੀ। ਜਦੋਂ ਵੀ ਮੈਂ ਕੋਈ ਅੱਗੇ ਕਰਨਾ, ਇੱਥੇ ਜੋ ਵੀ ਵੱਡੀ ਤੋਂ ਵੱਡੀ ਬਿਮਾਰੀ ਹੋਵੇ, ਤੁਸੀਂ ਜੇ ਆਪਰੇਸ਼ਨ ਪੀ ਜੀ ਆਈ ਕਰਾਉਣਾ, ਦਿੱਲੀ ਕਰਾਉਣਾ, ਏ ਐਮ ਆਈ, ਜਿੱਥੇ ਮਰਜ਼ੀ ਕਰਾਓ, ਲੇਕਿਨ ਇੱਥੇ ਗੁਰੂ ਦੇ ਆਸਰਾ ਲਿਓ, ਸਕਸੈਸ ਹੋਏਗਾ। ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਕਾਮਯਾਬ ਨਾ ਹੋਵੇ।
ਇੱਥੇ ਤੁਹਾਨੂੰ ਇਲਾਜ ਕਰਨ ਦਾ ਕੋਈ ਪੈਸਾ ਮੰਗਿਆ ਇਸ ਇਸ ਜਗ੍ਹਾ 'ਤੇ ਗੁਰਦੁਆਰੇ 'ਤੇ?
ਨਹੀਂ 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 ਜੀ, ਨਾ ਕੋਈ ਨਹੀਂ ਕੁਛ ਮੰਗਦੇ ਜੀ, ਇਹ ਤਾਂ ਬਖਸ਼ਿਸ਼ ਹੀ ਕਰ, ਗੁਰੂ ਦੀ ਬਖਸ਼ਿਸ਼ ਹੈ। ਮੈਨੂੰ ਤਾਂ ਇਹ ਵੀ ਹੈ ਕਿ ਜਦੋਂ ਮੈਂ ਆਉਣਾ ਦੇਰ ਹੋ ਜਾਂਦੀ ਹੈ ਤਾਂ ਮੈਨੂੰ ਇਹ ਪ੍ਰਸ਼ਾਦ ਦੇ ਤੌਰ 'ਤੇ ਵੀ ਇੱਕ ਕਿੱਲੋ ਦਾ ਲਿਫਾਫਾ ਹੈਗਾ, ਇਹ ਪਏ ਨੇ ਇੱਥੇ।
ਹਾਂਜੀ,
ਜਦੋਂ ਮੈਂ ਕਹਿੰਦਾ ਮੇਰਾ ਘਰੋਂ ਪ੍ਰਸ਼ਾਦ ਮੁੱਕ ਗਿਆ ਇੱਥੇ ਵਾਲਾ ਨਾ, ਇਹ ਮੈਨੂੰ ਦੇ ਦਿੰਦੇ ਹੈਗੇ ਨੇ।
ਠੀਕ ਹੈ, ਠੀਕ ਹੈ।
ਹਾਂਜੀ, Kalam Di Jubani ਆਪਣੇ ਚੈਨਲ 'ਤੇ ਅੱਜ ਆਪ ਜੀ ਨੇ ਮੈਨੂੰ ਰੂਬਰੂ ਹੋਣ ਦਾ, ਸੰਗਤਾਂ ਦੇ ਰੂਬਰੂ ਹੋਣ ਦਾ, ਹੋ ਸਕਦਾ ਕਿੱਥੇ ਦੇਸ਼ ਦੁਨੀਆ ਦੇ ਵਿੱਚ ਇਹ ਤੁਹਾਡੀ ਵੀਡੀਓ ਜਾਵੇਗੀ, ਅਤੇ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡਾ ਵੀ ਅਤੇ ਵਾਹਿਗੁਰੂ ਜੀ ਦਾ ਵੀ, ਜਿਨ੍ਹਾਂ ਨੇ ਇਹ ਬਖਸ਼ਿਸ਼ ਮੈਨੂੰ ਅੱਜ ਮੌਕੇ 'ਤੇ ਮੈਂ ਪਹੁੰਚ ਕੇ ਇਹ ਮੌਕਾ ਮਿਲਿਆ ਮੈਨੂੰ ਹੈ। ਬੜਾ ਧੰਨਵਾਦ ਜੀ, ਸ਼ੁਕਰੀਆ ਸਭ ਦਾ। ਫਿਰ ਹੋ ਜਾਓ। ਲਓ ਜੀ, ਬੜਾ ਸ਼ੁਕਰਾਨਾ ਵਾਹਿਗੁਰੂ ਦਾ, ਮੈਨੂੰ ਬਖਸ਼ਿਸ਼ ਹੋਈ ਹੈ, ਪ੍ਰਸ਼ਾਦ ਮਿਲਿਆ ਹੈ। ਇਹ ਪ੍ਰਸ਼ਾਦ ਜਿੰਨੀ ਦੇਰ ਮੇਰੇ ਘਰ 'ਚ ਰਹੇਗਾ, ਮੈਂ ਅਤੇ ਮੇਰੀ ਮਿਸਿਸ ਸਾਰੇ ਲੈਂਦੇ ਰਹਾਂਗੇ। ਤੁਹਾਡਾ ਤੁਹਾਡਾ ਬਹੁਤ ਆਪਣੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ।
ਸਾਡੀ ਗਾਂ ਬਿਲਕੁਲ ਬਿਮਾਰ ਹੋ ਗਈ ਸੀ, ਡਾਕਟਰ ਸਾਹਿਬ ਨੇ ਉਹਨੂੰ ਜਵਾਬ ਦੇ ਦਿੱਤਾ ਸੀ। ਅਸੀਂ ਬੜਾ ਡਾਕਟਰ ਤੋਂ ਇਲਾਜ ਕਰਾਇਆ, ਗਾਂ ਬਹਿ ਗਈ ਸੀ ਬਿਲਕੁਲ, ਉੱਠਦੀ ਨਹੀਂ ਸੀ ਆਈ। ਮੈਂ ਗੁਰਦੁਆਰੇ ਆਈ, ਮੱਥਾ ਟੇਕਿਆ, ਬਾਬਾ ਜੀ ਤੋਂ ਅਰਦਾਸ ਕਰਵਾਈ, ਜਲ ਲਿਆ, ਗਾਂ ਨੂੰ ਜਾ ਕੇ ਦਿੱਤਾ। ਗਾਂ ਸਵੇਰ ਦੀ ਚਾਰ ਪੰਜ ਦਿਨਾਂ ਤੋਂ ਬੈਠੀ ਸੀ, ਸ਼ਾਮ ਨੂੰ ਉੱਠ ਕੇ ਖੜੀ ਹੋ ਗਈ। ਫਿਰ ਬਾਬਾ ਜੀ ਨੇ ਕਿਹਾ ਤੁਸੀਂ ਜਲ ਲੈ ਕੇ ਜਾਓ, ਮੱਥਾ ਟੇਕਣ ਆਓ। ਫਿਰ ਆਪਣੀ ਸ਼ਰਧਾ ਅਨੁਸਾਰ ਅਸੀਂ ਇੱਥੇ ਆਉਂਦੇ ਹਾਂ, ਅਰਦਾਸ ਕਰਾਉਂਦੇ ਹਾਂ, ਸੇਵਾ ਕਰਦੇ ਹਾਂ, ਸਾਨੂੰ ਬੜੇ ਫਰਕ ਪਿਆ। ਬਾਬਾ ਜੀ ਨੇ ਸਾਡੀਆਂ ਝੋਲੀਆਂ ਇੰਨੀਆਂ ਖੁਸ਼ੀਆਂ ਨਾਲ ਭਰੀਆਂ ਨੇ ਕਿ ਕਿਸੇ ਸ਼ੈ ਦੀ ਕਮੀ ਨਹੀਂ ਹੈਗੀ।
ਜਿਹੜੀ ਤੁਸੀਂ ਗਾਂ ਦੀ ਦੱਸਦੇ ਹੋ ਵੀ ਅ, ਉੱਠ ਨਹੀਂ ਸੀ ਹੁੰਦਾ, ਕਿੰਨੀ ਦੇਰ ਦੀ ਗੱਲ ਹੈ?
ਬਾਬਾ ਜੀ, ਹਜੇ ਹਫ਼ਤਾ ਹੀ ਹੋਇਆ।
ਅੱਛਾ, ਹਫ਼ਤਾ ਨਵੀਂ ਗੱਲ ਹੈ ਜੀ, ਤਾਜ਼ੀ ਗੱਲ ਹੈ।
ਹਾਂ ਹਾਂਜੀ, ਹਫ਼ਤਾ ਹਫ਼ਤਾ ਹੋਇਆ, ਦੋ ਮਹੀਨੇ ਹੋਏ ਅਸੀਂ ਗਾਂ ਸੂਈ ਨੂੰ, ਹਜੇ ਹਫ਼ਤਾ ਕੁ ਹੋਇਆ। ਪੂਰੀ ਸ਼ਰਧਾ ਹੈ ਇੱਥੇ, ਗਾਵਾਂ ਮੱਝਾਂ ਨੂੰ ਆਰਾਮ ਪੈਂਦਾ, ਦੁੱਧ ਵਧਾ ਵੱਧਦਾ, ਦੁੱਖ ਤਕਲੀਫ ਵਾਲੇ ਆਉਂਦੇ ਨੇ, ਕੈਂਸਰ ਵਾਲੇ ਆਉਂਦੇ ਨੇ, ਕੁੱਤਾ ਕੱਟਿਆ ਹੋਵੇ ਜਿਹਨੂੰ ਅੰਜੀ ਹੰਜੀਰਾਂ ਹੋਣ, ਉਹਨਾਂ ਦਾ ਇਲਾਜ ਹੁੰਦਾ ਜੀ। ਬਾਬਾ ਜੀ, ਬਹੁਤ ਸੰਗਤ ਆਉਂਦੀ ਹੈ, ਬੜੀ ਸ਼ਰਧਾ ਹੈ ਇੱਥੇ, ਲੋਕਾਂ ਨੂੰ ਦੂਰੋਂ ਦੂਰੋਂ ਆਉਂਦੇ ਨੇ, ਜਿੱਦਾਂ ਨੂੰ ਇਹਨਾਂ ਉੱਥੇ ਫਰਕ ਪੈਂਦਾ ਜੀ।
ਜਦੋਂ ਤੁਹਾਡੀ ਗਾਂ ਤੁਹਾਡੇ ਕੋਲ ਉੱਠ ਨਹੀਂ ਸਕੀ ਤੇ ਉਹ ਤੁਸੀਂ ਡਾਕਟਰ ਨੂੰ ਦਿਖਾਇਆ ਕਿਸੇ ਨੂੰ?
ਹਾਂਜੀ, ਅਸੀਂ ਡਾਕਟਰ ਨੂੰ ਦਿਖਾਇਆ। ਡਾਕਟਰ ਨੇ ਕਿਹਾ ਸੀ ਵੀ ਇਹ ਇੱਕ ਨਵੀਂ ਬਿਮਾਰੀ ਆਈ ਹੈ ਜਿਹਦੇ ਕਾਰਨ ਡੰਗਰਾਂ ਦੀਆਂ ਲੱਤਾਂ ਬਹਿ ਜਾਂਦੀਆਂ ਹਨ ਅਤੇ ਮੁੜ ਕੇ ਡੰਗਰ ਉੱਠਦੇ ਨਹੀਂ ਹੈਗੇ। ਜੇ ਅਸੀਂ ਇਲਾਜ ਕਰਾਇਆ, ਟੀਕਾ ਲਵਾਇਆ, ਤਿੰਨ ਚਾਰ ਹਜ਼ਾਰ ਦੀ ਦਵਾਈ ਖਵਾਈ, ਪਰ ਸਾਨੂੰ ਫਰਕ ਨਹੀਂ ਪਿਆ। ਫਿਰ ਮੈਂ ਗੁਰਦੁਆਰੇ, ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਅਸੀਂ ਡੇਲੀ ਆਉਂਦੇ ਹਾਂ, ਬਾਬਾ ਜੀ ਤੋਂ ਰੱਖ ਲੈ ਕੇ ਗਏ, ਪੇੜਾ ਲੈ ਕੇ ਗਏ, ਤਾਂ ਹ- ਸ਼ਾਮ ਨੂੰ ਸਾਡੀ ਗਾਂ ਖੜ੍ਹੀ ਹੋ ਗਈ ਸੀ।
ਅੱਛਾ, ਉਸੇ ਦਿਨ ਸ਼ਾਮ ਨੂੰ?
ਹਾਂਜੀ, ਉਸੇ ਦਿਨ ਸ਼ਾਮ ਨੂੰ ਸਾਡੀ ਗਾਂ ਖੜ੍ਹੀ ਹੋ ਗਈ ਸੀ।
ਮੈਂ ਤਾਂ ਮੰਜੀ ਤੇ ਪੈ ਗਈ, ਨਾ ਮੇਰੇ ਕੋਲ ਇੰਝ ਹੋਇਆ ਜੇ, ਨਾ ਇੰਝ ਹੋਇਆ ਜਾਂ ਨਾ ਤੁਰਿਆ ਜਾਏ।
ਇਹ ਕਿੰਨੇ ਦਿਨ ਪਹਿਲਾਂ ਦੀ ਗੱਲ ਹੈ ਜੀ?
ਇਹਨੂੰ ਹੋ ਗਏ ਨੇ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ।
ਹਾਂਜੀ।
ਠੀਕ ਹੈ ਜੀ।
ਫਿਰ ਮੈਂ ਇੱਥੇ ਆਈ, ਮੈਂ ਮੱਥਾ ਟੇਕਿਆ, ਮੈਂ ਕਿਹਾ ਬਾਬਾ ਜੀ ਮੇਰੇ ਤੇ ਠੀਕ ਕਰੋ, ਮੈਂ ਨਾ ਨਾ ਦਵਾਈ ਖਾ ਸਕਦੀ ਹਾਂ, ਮੇਰੇ ਕੋਲ ਤੁਰਿਆ ਨਹੀਂ ਜਾਂਦਾ।
ਉੱਚੀ। ਹਾਂਜੀ ਹਾਂਜੀ।
ਫਿਰ ਇਹਨਾਂ ਨੇ ਨਾ, ਸਾਡੇ ਪਿੰਡ ਦਾ ਹੀ ਹੈ, ਇੱਥੇ ਸੇਵਾ ਕਰਦਾ।
ਅੱਛਾ ਜੀ।
ਫਿਰ ਉਹ ਆਖਣ ਲੱਗਾ, ਭੈਣ ਜੀ ਤੁਸੀਂ ਨਾ ਜਲ ਲਓ, ਉਹਨਾਂ ਵਿੱਚ ਰੱਖ ਪਾ ਕੇ ਦਿੱਤੀ।
ਅੱਛਾ ਜੀ। ਹਾਂਜੀ।
ਮੈਨੂੰ ਆਂਦੇ ਨੇ ਇਸ਼ਨਾਨ ਕਰਕੇ ਸਵੇਰੇ ਨਾ ਇਹ ਤੁਹਾਂ ਪੀਣਾ ਰੋਜ਼ਾਨਾ, ਤੁਸੀਂ ਪੀ ਲਓ, ਦਸ ਦਿਨ ਪੀ ਲਓ, ਮਹੀਨਾ, ਅੱਵਲ ਤੇ ਸਵਾ ਮਹੀਨਾ ਕਰੋ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਮੈਂ ਪੀਂਦੀ ਹਾਂ ਅਜੇ ਵੀ, ਪਰ ਮੈਂ ਬਿਲਕੁਲ ਠੀਕ ਹਾਂ, ਮੇਰੇ ਚੁੱਕਣਾ ਬਿਲਕੁਲ ਠੀਕ ਹਾਂ।
ਠੀਕ ਹੈ ਜੀ। ਹਾਂਜੀ। ਅੱਛਾ, ਬਿਲਕੁਲ ਠੀਕ ਹੈ। ਇਹ ਚੁੰਗੜਾ ਕਾਫੀ ਹਿੱਲ ਗਿਆ ਸੀ, ਕੀ ਹੋਇਆ ਸੀ?
ਪਤਾ ਹੀ ਨਹੀਂ ਮੇਰੇ ਕੋਲ ਤੇ ਨਾ ਹਿੱਲੇ ਤੁਰ ਨਹੀਂ ਸੀ ਹੁੰਦਾ, ਨਾ ਖਲੋਤਾ ਜਾਂਦਾ ਸੀ।
ਤੁਰ ਨਹੀਂ ਹੁੰਦਾ। ਅੱਛਾ ਜੀ।
ਹਾਂਜੀ, ਬਹੁਤ ਮੈਂ ਤੇ ਸ਼ੁਕਰ ਕਰਨੀ ਮਾਲਕਾ ਸੱਚੇ ਪਾਤਸ਼ਾਹ ਸਭ ਨੂੰ ਇਹਨੂੰ ਇੱਥੋਂ ਠੀਕ ਹੋਣ, ਹੁੰਦੇ ਵੀ ਨੇ।
ਤੇ ਹਾਂਜੀ।
ਬਹੁਤ ਬਹੁਤ ਦੁਨੀਆ ਇੱਥੇ ਠੀਕ ਹੁੰਦੀ ਹੈ।
ਇਹ ਜੀ ਛਟਾ ਸਾਹਿਬ ਏ ਸ੍ਰੀ Guru Arjan Dev Ji ਦੇ ਹੱਥ ਦਾ ਸੋਟਾ, ਜਿਸ ਤਰ੍ਹਾਂ ਆਪਣੇ ਬਜ਼ੁਰਗ ਰੱਖਦੇ ਨੇ, ਆਪਾਂ ਪਹਿਲੋਂ ਵੀ ਇਤਿਹਾਸ ਦੇ ਵਿੱਚ ਦੱਸਿਆ। ਇਹਦੇ ਦਰਸ਼ਨ ਕਰਕੇ ਹਲਕਾ ਕੁੱਤਾ ਵੜ ਜੇ, ਗਲ ਤੇ ਟੌਂਸਰ ਹੋ ਜਾਣ, ਕੋਈ ਵੀ ਲਾ ਇਲਾਜ ਬਿਮਾਰੀ ਹੋਵੇ ਤਾਂ ਸਿਰਫ ਦਰਸ਼ਨ ਕਰਕੇ, Guru Arjan Dev Ji ਕਹਿੰਦੇ ਜਿਹੜਾ ਸ਼ਰਧਾ ਨਾਲ ਆਏਗਾ, ਆਣ ਕੇ ਦਰਸ਼ਨ ਕਰੇਗਾ ਤਾਂ ਉਹ ਨੌ ਵਰਨਾ ਹੋ ਜਾਏਗਾ। ਇਸੇ ਤਰ੍ਹਾਂ ਹੀ ਸਾਰਾ ਸੰਗਤ ਆਉਂਦੀ, ਇਸ ਦੇ ਅਸੀਂ ਦਰਸ਼ਨ ਕਰਾਉਣੇ ਆ ਤੇ ਕਿਰਪਾ ਬੜੀ ਅਕਾਲ ਪੁਰਖ ਪਰਮੇਸ਼ਰ ਦੀ, ਉਸ ਸ੍ਰੀ Guru Arjan Dev Ji ਦੀ, ਜਿਹੜੇ ਇਹਦੇ ਦਰਸ਼ਨ ਕਰਕੇ ਠੀਕ ਹੋ ਜਾਂਦੇ ਨੇ, ਜਿਸ ਤਰ੍ਹਾਂ ਪ੍ਰਤੱਖ ਨੇ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ। ਤੇ ਇਹ ਦਰਸ਼ਨ ਸਾਡੇ ਪਰਿਵਾਰ ਦੇ ਕਰਾਉਂਦੇ ਨੇ, ਜਿਹੜਾ ਵੀ ਸਾਡੇ ਪਰਿਵਾਰ ਦਾ ਕੋਈ ਵੀ ਜੀ ਉਹ ਦਰਸ਼ਨ ਕਰਾ ਸਕਦਾ। ਬਾਕੀ ਜਿਹੜੀ ਇਹ ਪਾਲਕੀ ਦੇ ਵਿੱਚ ਮੰਜਾ ਸਾਹਿਬ, ਜਿਹੜੇ ਆਪਾਂ ਹੁਣੇ ਗੱਲ ਕਰਕੇ ਹਟੇ ਸੀ ਇਤਿਹਾਸ ਦੇ ਵਿੱਚ ਵੀ ਸ੍ਰੀ Guru Nanak Dev ji ਭਾਈ ਲਾਲੋ ਦੇ ਘਰ ਆਏ ਸੀ ਅਮਨਾਬਾਦ, ਤੇ ਉਹਨਾਂ ਨੇ ਹਰ ਰੋਜ਼ ਇੱਕ ਮੰਜਾ ਮੰਜੀ ਤਿਆਰ ਕਰਕੇ ਦਿੰਦੇ ਸੀ।
ਹਾਂਜੀ ਹਾਂਜੀ।
ਉਹ ਇਹ ਪਾਲਕੀ ਦੇ ਵਿੱਚ ਇਹ ਹੁਣ ਹਰਪਵਨ ਨੇ, ਸਾਡੇ ਬੱਚੇ ਨੇ, ਇਹਨਾਂ ਨੂੰ ਹੁਣ ਸੇਵਾ ਅੱਗੋਂ ਜਿਸ ਤਰ੍ਹਾਂ ਲੜੀ ਦੇ ਪਰਿਵਾਰਵਾਦ ਦੇ ਵਿੱਚ ਚੱਲੀ ਜਾਂਦਾ, ਅੱਗੋਂ ਬੱਚੇ ਸੇਵਾ 'ਤੇ ਆ ਜਾਂਦੇ ਨੇ। ਇਹ ਹੁਣ ਤੁਹਾਨੂੰ ਦਰਸ਼ਨ ਕਰਾਉਣਗੇ ਮੰਜਾ ਸਾਹਿਬ ਦੇ, ਤੇ ਪਰਿਕਰਮਾ ਕਰਕੇ ਤੁਸੀਂ ਦਰਸ਼ਨ ਕਰ ਲਓ। ਇੱਕ ਪਾਵਾ
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਹਰਪਵਨਵੀਰ ਸਿੰਘ ਜੀ।
ਹਰਪਵਨਦੀਪ ਸਿੰਘ।
ਹਾਂਜੀ।
ਹਾਂਜੀ, ਤੇ ਆਪਾਂ ਦਰਸ਼ਨ ਕਰਾਉਣੇ ਆ ਜਾਓ, ਆਪਾਂ ਇਸ ਦੇ ਮੰਜਾ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਆ ਤੁਹਾਨੂੰ। ਇੱਧਰ ਦੀ ਆ ਜਾਓ ਪਰਿਕਰਮਾ ਕਰਕੇ। ਤੇ ਇਹ ਅਸੀਂ ਜੀ ਇੱਕ ਪਾਵਾ ਰੱਖਿਆ ਹੋਇਆ, ਇੱਕ ਪਾਵਾ ਰੱਖਿਆ ਹੋਇਆ ਇਹਦੇ ਦਰਸ਼ਨ ਕਰਨ ਵਾਸਤੇ ਸੰਗਤ ਦੇ। ਇੱਧਰ ਤੁਸੀਂ ਵਿਖਾਓ ਸੰਗਤ ਨੂੰ। ਬਾਹਰੋਂ ਮਤਲਬ ਓਪਨੀ ਓਪਨ ਇਹਨਾਂ ਨੂੰ ਦਰਸ਼ਨ ਕਰਨ ਵਾਸਤੇ ਰੱਖਿਆ। ਬਿਰਧ ਨੇ ਬੜੇ, ਪੰਜ ਸਾਢੇ ਪੰਜ ਸੌ ਸਾਲ ਦੀ ਅਵਸਥਾ ਇਹਨਾਂ ਦੀ। ਜਿਵੇਂ ਟਾਹਲੀ ਦੇ ਪਾਵੇ, ਬਾਂਸ ਦੀਆਂ ਬਾਹੀਆਂ ਨੇ, ਉਸੇ ਤਰ੍ਹਾਂ ਹੀ ਨੌ ਬਰਨੌ ਹੈ। ਅਤੇ ਮਹਾਰਾਜ ਨੇ ਕਿਰਪਾ ਇਹਨਾਂ ਦੀ, ਜਿਨ੍ਹਾਂ ਨੇ ਆਪਦੀ ਸੇਵਾ ਆਪ ਲਈ ਅਤੇ ਇਸੇ ਤਰ੍ਹਾਂ ਹੀ ਲੈਂਦੇ ਰਹਿਣ। ਅਸੀਂ ਤਾਂ ਕਹਿੰਦੇ ਹਾਂ ਚੱਲੀ ਜੇ ਜੁਗੋ ਜੁਗ ਚੱਲੇ, ਜਿੰਨਾ ਚਿਰ ਸ੍ਰਿਸ਼ਟੀ ਚੱਲਣੀ ਮਹਾਰਾਜ ਇਸੇ ਤਰ੍ਹਾਂ ਹੀ ਦਰਸ਼ਨ ਦਿੰਦੇ ਰਹਿਣ ਜੀ।
ਇਹ ਪਾਵਾ ਸਿਰਫ ਇੱਕੋ ਹੀ ਪਾਵਾ ਹੈ, ਚਾਰੇ ਚਾਰੇ ਪਾਵੇ ਨੇ?
ਨਹੀਂ, ਚਾਰੇ ਪਾਵੇ ਨੇ, ਇੱਕ ਅਸੀਂ ਵੈਸੇ ਦਰਸ਼ਨ ਵਾਸਤੇ ਰੱਖਿਆ, ਓਪਨ ਕੀਤਾ ਵੀ ਸੰਗਤ ਨੂੰ ਦਰਸ਼ਨ ਹੋ ਜਾਣ।
ਠੀਕ ਹੈ ਜੀ।
ਬਿਰਧ ਨੇ ਜ਼ਿਆਦਾ, ਫਿਰ ਹੱਥ ਪਾਉਂਦੀ ਬਿਰਧ ਕਰਕੇ ਅਸੀਂ ਕਈ ਵਾਰੀ ਸੰਗਤ ਕਹਿੰਦੀ ਅਸੀਂ ਹੁਣ ਇਹਨਾਂ ਨੂੰ ਜਿੱਦਾਂ ਆਪਣੇ ਬੜਾ ਚੱਲਦਾ ਵੀ ਮੁੱਠੀ ਭਰਨੀ ਆ, ਅਸੀਂ ਇਹਨਾਂ ਨੂੰ ਜ਼ਰੂਰੀ ਹੱਥ ਲਾਉਣੇ ਨੇ, ਇਸ ਕਰਕੇ ਫਿਰ ਅਸੀਂ ਇੱਕ ਪਾਵਾ ਸਿਰਫ ਦਰਸ਼ਨ ਕਰਕੇ ਰੱਖਿਆ।
ਅੱਛਾ ਜੀ,
ਆ ਵੇਖੋ ਉਸੇ ਤਰ੍ਹਾਂ ਹੀ ਪੂਰੇ ਦਾ ਪੂਰਾ ਹੈ ਜੀ, ਜਿੱਦਾਂ ਭਾਈ ਲਾਲੋ ਜੀ ਦੇ ਹੱਥ ਦਾ ਬਣਿਆ ਤਾਂ ਪੂਰਾ ਜਿਸ ਤਰ੍ਹਾਂ ਵਿੱਚ ਪਿਆ ਪਾਲਕੀ ਦੇ ਉੱਤੇ ਕੱਪੜਾ, ਇਹਨਾਂ ਪਰਦਾ ਇਹਨਾਂ ਦੇ ਉੱਤੇ ਮਹਾਰਾਜ ਦੀ ਪਰਦੇ, ਜਿੱਦਾਂ ਆਪਾਂ ਪਰਦੇ ਦੀ ਚੀਜ਼ ਕਹਿ ਦਿੰਦੇ ਹਾਂ, ਗੁਰੂ ਮਹਾਰਾਜ ਦੀ ਰੱਖੀ ਹੋਈ ਹੈ।
ਠੀਕ ਹੈ ਜੀ। ਹਾਂਜੀ,
ਅਤੇ ਦੇਖ ਰੇਖ ਸਾਂਭ ਸੰਭਾਲ ਕਰਕੇ ਬਿਰਧ ਹੋਣ ਕਰਕੇ ਫਿਰ ਅਸੀਂ ਇਹਨਾਂ ਨੂੰ ਇੱਕ ਪਾਵੇ ਦੇ ਦਰਸ਼ਨ ਕਰਾਉਣੇ ਆ। ਬਾਕੀ ਤਾਂ ਸਾਰੇ ਪਾਵੇ ਉਸੇ ਤਰ੍ਹਾਂ ਹੀ ਨੇ, ਨੌ ਬਰਨੌ ਨੇ, ਕੋਈ ਇਹਨਾਂ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ, ਚਾਰੇ ਬਰਾਬਰ ਨੇ।
ਚਾਰੇ ਬਰਾਬਰ ਨੇ।
ਇਹ ਜਿਹੜੇ ਵਾਂਸ ਦੀਆਂ ਬਾਹੀਆਂ ਤੇ ਜਿਹੜੇ ਸੇਰੂ, ਜਿਹਨੂੰ ਬਾਹੀਆਂ ਸੇਰੂ ਕਹਿੰਦੇ ਆ, ਇਹ ਵਾਂਸ ਦੇ ਨੇ।
ਹਾਂਜੀ ਹਾਂਜੀ, ਠੀਕ ਹੈ।
ਇਹ ਵੇਖੋ ਤੁਸੀਂ, ਇਹ ਵਾਂਸ ਹੀ ਪੂਰਾ, ਇਹਦੇ 'ਚ ਕੋਈ ਚੂਲ ਨਹੀਂ, ਕੋਈ ਫਾਲ ਨਹੀਂ, ਜਿਵੇਂ ਆਪਾਂ ਫਾਲ ਲਾ ਦਿੰਦੇ ਮੰਜੀ, ਜੋ ਉਹਨਾਂ ਨੇ ਭਾਈ ਲਾਲੋ ਜੀ ਨੇ ਚੀਜ਼ ਬਣਾਈ ਉਹ ਸੇਮ ਟੂ ਸੇਮ ਉਹ ਚੀਜ਼ ਬਣੀ ਹੋਈ ਹੈ, ਕੋਈ ਤਬਦੀਲੀ ਨਹੀਂ ਇਹਨਾਂ 'ਚ।
ਆ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ Smashpur Gurudwara ਸਾਹਿਬ ਗੁਰੂ ਘਰ 'ਚ ਹਾਜ਼ਰ ਹੋਇਆ ਜੀ। ਇੱਥੇ ਦੁਨੀਆ, ਸਾਰੀ ਦੁਨੀਆ, ਤਕਰੀਬਨ ਸਾਰਾ ਏਰੀਆ, ਸਾਰਾ ਜ਼ਿਲ੍ਹਾ ਪਟਿਆਲਾ ਆਉਂਦਾ ਜੀ। ਹਰ ਹਰ ਐਤਵਾਰ ਹਰ ਇੱਥੇ ਮੇਲਾ ਲੱਗਦਾ ਰਹਿੰਦਾ ਜੀ। ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਜੋ ਕਿ ਜੋ ਉਹਨਾਂ ਕਿਸੇ ਦੀ ਮੰਨਤ ਹੁੰਦੀ ਹੈ ਉਹ ਸਾਰਾ ਕੁਝ ਪੂਰਾ ਹੁੰਦਾ ਇੱਥੇ ਆ ਕੇ। ਹਰ ਇੱਕ ਕੋਈ ਬੱਚਾ ਮੰਗਦਾ, ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ ਜੀ। ਹਰ ਇੱਕ ਚੀਜ਼ ਅਗਲੇ ਨੂੰ ਜ਼ਮੀਨਾਂ ਜਾਇਦਾਦਾਂ ਹਰ ਇੱਕ ਚੀਜ਼ ਮਨ ਦੀ ਪੂਰੀ ਹੁੰਦੀ ਹੈ। ਬਹੁਤ ਬਹੁਤ ਦੁਨੀਆ ਇੱਥੇ ਆਉਂਦੀ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਏਰੀਆ ਇੱਥੇ ਹਰ ਐਤਵਾਰ ਹਰ ਹਰ ਜਦੋਂ ਵੀ ਟਾਈਮ ਲੱਗੇ ਅਸੀਂ ਉਦੋਂ ਹੀ ਮਤਲਬ ਇੱਥੇ ਆਉਂਦੇ ਹਾਂ। ਇੱਥੇ ਗੁਰੂ ਘਰ ਦੀ ਬੜੀ ਕਿਰਪਾ, ਲੰਗਰ ਪਾਣੀ ਇੱਥੇ ਛਕੀਦਾ, ਕੋਈ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਇੱਥੇ ਦੀ ਜਿਹੜੀ ਸੰਗਤ ਹੈ, ਜਿਹੜੇ ਮਤਲਬ ਇੱਥੇ ਦੇ ਪੈਰੋਕਾਰ ਨੇ, ਜਿਨ੍ਹਾਂ ਦੀ ਜੋ ਵੀ ਮਨੋਕਾਮਨਾ ਪੂਰੀ ਹੁੰਦੀ ਹੈ ਉਹ ਸਾਰੇ ਇੱਥੇ ਬਹੁਤ ਹੀ ਬਹੁਤ
ਸੰਗਤ ਤਕਰੀਬਨ ਕਿੱਥੋਂ ਕਿੱਥੋਂ ਆਉਂਦੀ ਹੈ? ਨੇੜੇ ਦੂਰੋਂ ਨੇੜੇ ਆਉਂਦੀ ਹੈ ਜਾਂ ਕਿਤੇ ਬਸ ਨੇੜੇ ਨੇੜੇ ਦੀ ਆਉਂਦੀ ਹੈ?
ਨਾ ਜੀ, ਦੂਰੋਂ ਵੀ ਬਾਹਰੋਂ ਵੀ ਆਉਂਦੇ ਨੇ, ਬਾਹਰੋਂ ਬਾਹਰੋਂ ਪਾਕਿਸਤਾਨ ਤੋਂ ਵੀ ਆਉਂਦੇ। ਦੇਖ ਲਓ ਇੱਥੇ ਪਾਕਿਸਤਾਨ ਜਿੱਥੇ ਇਹਨਾਂ ਦੀ Manji Sahib ਨੇ ਨਾ ਪਹਿਲੀ ਪਹਿਲੀ ਪੁਰਾਣੀ, ਉੱਥੋਂ ਵੀ ਦੁਨੀਆ ਆਉਂਦੀ ਹੈ ਇੱਥੇ, ਬਹੁਤ ਦੁਨੀਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਹੁਤ ਦੁਨੀਆ ਆਉਂਦੀ ਹੈ ਇੱਥੇ। ਉਹਨਾਂ ਦੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਉਹਨਾਂ ਸਾਰਾ ਸਭ ਕੁਝ ਦੱਸਿਆ ਸੀਗਾ, ਸਾਰਾ ਡਿਟੇਲ ਦੱਸਿਆ ਸੀ ਉਹਨਾਂ ਸਾਨੂੰ ਵੀ ਅਸੀਂ ਉੱਥੋਂ ਆਏ ਹਾਂ।
ਅੱਛਾ ਜੀ, ਤੇ ਕੋਈ ਖਾਸ ਤੁਹਾਡੇ ਕੋਈ ਅਹ, ਕੋਈ
ਖਾਸ ਦੇਖੋ ਜੀ, ਅਸੀਂ ਤਾਂ ਜੋ ਵੀ ਮਨੋਕਾਮਨਾ ਪੂਰੀ ਕੀਤੀ ਸੀ। ਸਭ ਤੋਂ ਪਹਿਲਾਂ ਅਸੀਂ ਆਏ ਸੀ ਇੱਥੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ।
ਠੀਕ ਹੈ।
ਬਾਹਰ ਬੱਚੇ ਚਲੇ ਗਏ, ਕੈਲਗਰੀ ਸੈੱਟ ਨੇ ਬੱਚੇ, ਉਹਨਾਂ ਦੀ ਬੜੀ ਬੜੀ ਮਾਲਕ ਦੀ ਕਿਰਪਾ, ਉੱਥੇ ਮਕਾਨ ਵੀ ਲੈ ਲਿਆ ਆਪਣਾ। ਬਾਬਿਆਂ ਦੀ ਕਿਰਪਾ ਹੋ ਗਈ, ਸਮਝ ਪੜਿਆ ਨਾਲ ਸੱਚੇ Manji Sahib ਦੀ ਇੰਨੀ ਕਿਰਪਾ ਹੋਈ ਹੈ ਨਾ, ਅਸੀਂ ਇਹਨਾਂ ਦੇਣ ਦੇ ਹੀ ਨਹੀਂ ਸਕਦੇ ਜੀ।
ਹਾਂ, ਸ਼ੁਕਰੀਆ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਸਾਡੇ ਅਸੀਂ ਸੁੱਖਣਾ ਸੁੱਖਣੇ ਸਾਰੀ ਪੂਰੀ ਵੀ ਹੁੰਦੀ ਹੈ ਇੱਥੇ ਸਾਡੀ ਜੀ। ਸਾਡਾ ਬੇਟਾ ਬਾਹਰ ਗਿਆ ਸੀ, ਕੈਨੇਡਾ ਗਿਆ ਸੀ, ਛੇ ਸਾਲ ਹੋਏ ਸਾਨੂੰ ਪੀਆਰ ਨਹੀਂ ਸੀ ਹੋਇਆ।
ਅੱਛਾ ਜੀ। ਹਾਂਜੀ। ਹਾਂਜੀ।
ਇੱਥੇ ਪਰ ਸੁੱਖਿਆ ਸੀ ਅਸੀਂ ਅਖੰਡ ਪਾਠ ਸਾਹਿਬ, ਸਾਡੀ ਪਰਮਾਤਮਾ ਨੇ ਸੁਣੀ, ਅੱਜ ਅਖੰਡ ਪਾਠ ਸਾਹਿਬ ਕਰਾਇਆ ਇੱਥੇ, ਸਾਡਾ ਬੇਟਾ ਪੀਆਰ ਹੋ ਗਿਆ ਜੀ।
ਠੀਕ ਹੈ ਜੀ। ਅੱਛਾ ਜੀ।
ਅਤੇ ਜਿਹੜੀ ਵੀ ਸਾਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ, ਇੱਥੇ ਅਰਦਾਸ ਕਰਨੇ ਆ ਜੀ, ਸਾਡੀ ਪੂਰੀ ਹੁੰਦੀ ਹੈ ਜੀ ਇੱਥੇ।
ਤੇ
ਸਰ ਜੀ, ਮੈਂ ਇੱਕ ਛੋਟੀ ਜਿਹੀ ਗੱਲ ਦੱਸਣਾ ਚਾਹੁੰਦਾ।
ਹਾਂਜੀ।
ਸਾਡੇ ਰਿਸ਼ਤੇਦਾਰ ਨੇ ਅਤੇ ਉਹਨਾਂ ਨੂੰ ਨਾ ਨਿਉਲਾ ਵੱਢ ਗਿਆ।
ਹਾਂਜੀ। ਅੱਛਾ ਜੀ।
ਨਿਉਲਾ ਵੱਢਣ ਕਰਕੇ ਉਹ ਰਜਿੰਦਰਾ 'ਚ ਲੈ ਕੇ ਆ ਗਏ ਅਤੇ ਉਹਦੇ ਮੂੰਹ 'ਚੋਂ ਝੱਗ ਝੁੱਗ ਆਉਣ ਲੱਗ ਪਈ।
ਰਜਿੰਦਰਾ ਹਸਪਤਾਲ ਪਟਿਆਲਾ।
ਹਾਂਜੀ, ਪਟਿਆਲਾ।
ਹਾਂਜੀ।
ਉਹਨੇ ਝੱਗ ਝੁੱਗ ਆਉਣ ਲੱਗ ਗਈ ਮੂੰਹ 'ਚ ਅਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਉਹਨੂੰ।
ਅੱਛਾ ਜੀ। ਡਾ- ਡਾਕਟਰ ਕਹਿੰਦੇ ਵੀ
ਮੈਨੂੰ ਚੰਡੀਗੜ੍ਹ ਨਹੀਂ ਵੀ ਜ਼ਹਿਰ 'ਚ ਜ਼ਹਿਰ ਫੈਲ ਚੁੱਕੀ ਹੈ, ਵੀ ਇਹ ਨਹੀਂ ਬਚ ਸਕਦਾ।
ਅੱਛਾ ਜੀ। ਠੀਕ ਹੈ ਜੀ।
ਅਤੇ ਉੱਥੇ ਉਹ ਰੋਣ ਡਿਆ ਹਨ, ਕੁਦਰਤੀ ਇੱਕ ਜਨਾਨੀ ਲੇਡੀ ਆਈ, ਉਹਨੇ ਪੁੱਛਿਆ ਕੀ ਗੱਲ ਹੋਈ, ਕਾਹਤੋਂ ਰੋਂਦੇ ਨੇ?
ਹਾਂਜੀ। ਹਾਂਜੀ।
ਉਹ ਕਹਿਣ ਲੱਗੇ ਵੀ ਇਹਨੂੰ ਨਿਉਲਾ ਵੱਢ ਗਿਆ, ਡਾਕਟਰਾਂ ਨੇ ਜਵਾਬ ਦੇ ਦਿੱਤਾ।
ਹਾਂਜੀ।
ਅਤੇ ਉਹ ਕਹਿਣ ਲੱਗੇ ਵੀ ਨਾਲ ਇੱਥੇ Manji Sahib Gurudwara Smashpur, ਉੱਥੇ ਲੈ ਜਾਓ।
ਹਾਂਜੀ। ਅੱਛਾ ਜੀ।
ਆਂਦੇ ਨੂੰ ਉਹਨੂੰ ਜਦੋਂ ਗ- ਗੱਡੀ 'ਚ ਬਹਾਇਆ ਅਤੇ ਇੱਧਰ ਤੁਰੇ, ਉਹ ਮੁੰਡਾ ਉੱਠ ਉੱਠ ਕੇ ਬਹਿ ਗਿਆ ਜੀ।
ਹਾਂਜੀ। ਬਿਲਕੁਲ, ਪਹਿਲਾਂ ਨਾਮ ਲੈ ਬੈਠਣ ਨਾਲ ਹੀ।
ਹਾਂ, ਬੈਠਣਾ ਉੱਠ ਕੇ ਉੱਠ ਕੇ ਬਹਿ ਗਿਆ ਜੀ। ਇਹ ਰਾਤ ਮੈਨੂੰ ਦੱਸਿਆ ਜੀ ਇਹਨਾਂ ਨੇ, ਜਿਵੇਂ ਇੱਥੇ ਉੱਠ ਕੇ ਬਹਿ ਗਿਆ, ਫਿਰ ਇੱਥੇ ਦੋ ਪ੍ਰਸ਼ਾਦੇ ਵੀ ਛਕ ਕੇ ਗਿਆ ਬੰਦਾ ਉਹ, ਅਤੇ ਉਹ ਬਿਲਕੁਲ ਤੰਦਰੁਸਤ ਹੈ ਜੀ ਹੁਣ, ਅਤੇ ਸਾਲ ਦੇ ਸਾਲ ਮੱਥਾ ਟੇਕ ਕੇ ਜਾਂਦਾ ਜੀ ਇੱਥੇ ਉਹ ਬੰਦਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਤੇ ਹੋਰ ਡਾਕਟਰੀ ਇਲਾਜ ਸੇ ਕੋਈ ਨਹੀਂ ਕਰਾਇਆ ਉਸ ਤੋਂ ਬਾਅਦ?
ਨਾ, ਡਾਕਟਰ ਇਲਾਜ ਕੋਈ ਨਹੀਂ ਕਰਵਾਇਆ ਜੀ, ਡਾਕਟਰ ਨੇ ਜਵਾਬ ਦੇ ਦਿੱਤਾ ਸੀ ਉਹਨੂੰ।
ਕਿੰਨੇ ਚਿਰ ਪਹਿਲਾਂ ਦੀ ਗੱਲ ਹੈ?
ਚਾਰ ਪੰਜ ਸਾਲ ਦੀ ਗੱਲ ਹੋ ਗਈ ਹੈ ਜੀ।
ਕਿੰਨੀ ਦੇਰ ਤੋਂ ਆ ਰਹੇ ਹੋ?
ਕੋਈ ਹੋ ਗਿਆ ਪੰਜ ਸੱਤ ਸਾਲਾਂ ਦੇ।
ਜਿਸ ਬਾਰੇ 'ਚ ਆ ਰਹੇ ਸੀ, ਜੋ ਤੁਹਾਨੂੰ ਪ੍ਰੋਬਲਮ ਆ ਰਹੀ ਸੀ, ਉਹ ਬਾਅਦ ਫਰਕ ਪਿਆ ਕੋਈ?
ਹਾਂਜੀ, ਬਿਲਕੁਲ ਜੀ, ਮਹਾਰਾਜ ਦੀ ਕਿਰਪਾ ਬੜੀ ਹੈ ਇੱਥੇ।
ਅਹ ਫਿਰ ਵੀ ਕੋਈ ਉਦਾਹਰਨ ਦੇ ਸਕਦੇ ਕੋਈ?
ਹਾਂਜੀ, ਜਿਵੇਂ ਪ੍ਰੋਬਲਮ ਸੀ, ਬੱਚਾ ਸੀ ਸਾਡਾ ਇੱਕ ਛੋਟਾ ਜਿਹਾ, ਮੇਰਾ ਦੋਹਤਾ ਸੀ, ਉਹ ਬਹੁਤ ਡਰਦਾ ਸੀ, ਰਾਤ ਨੂੰ ਸੌਂਦੇ ਨਹੀਂ ਸਾਰੀ ਰਾਤ।
ਥੋੜ੍ਹਾ ਉੱਚੀ। ਅੱਛਾ ਜੀ। ਅੱਛਾ ਜੀ।
ਬਸ ਇੱਥੇ ਮਹਾਰਾਜ ਦੀ ਕਿਰਪਾ ਹੋਈ, ਮੱਥਾ ਟਿਕਾਇਆ, ਛਟੀ ਲਵਾਈ, ਬਿਲਕੁਲ ਨੌ ਬਰ ਨੌ ਅੱਜ ਤੱਕ ਗਿਆਰਾਂ ਸਾਲ ਦਾ ਹੋ ਗਿਆ, ਬਾਰਾਂ ਦਾ, ਅੱਜ ਤੱਕ ਕੋਈ ਦਿੱਕਤ ਨਹੀਂ ਆਈ ਕਦੀ।
ਅਹ ਉਦੋਂ ਜਦ ਛੋਟਾ ਸੀ, ਕਿੰਨੀ ਉਮਰ ਦਾ ਸੀ?
ਇਸ ਟਾਈਮ ਫੋਰ ਉਸ ਟਾਈਮ 'ਤੇ ਕੋਈ ਢਾਈ ਕੁ ਸਾਲ ਦਾ ਸੀ।
ਠੀਕ ਹੈ, ਠੀਕ ਹੈ ਜੀ।
ਇਸ ਟਾਈਮ ਫੋਰਨ ਬੈਠਾ ਆਸਟ੍ਰੇਲੀਆ ਦੇ ਵਿੱਚ, ਬਿਲਕੁਲ ਅੱਜ ਤੱਕ ਮਹਾਰਾਜ ਦੀ ਕਿਰਪਾ ਹੈ। ਤੁਸੀਂ ਕਿਤੇ ਸੰਗਰਾਂਦ ਵਾਲੇ ਦਿਨ ਦੇਖੋ ਤੇ ਇੱਥੇ ਤਿਲ ਮਾਰਨ ਨੂੰ ਥਾਂ ਨਹੀਂ ਗਾ, ਇੰਨੀ ਸੰਗਤ ਹੁੰਦੀ ਹੈ, ਇੰਨੀ ਮਹਾਰਾਜ ਦੀ ਸ਼ਰਧਾ।
ਠੀਕ।
ਇਹ ਆਪਣੀ ਲੋਹੜੀ ਅਤੇ ਵਿਸਾਖੀ 'ਤੇ ਤਾਂ ਇੰਨਾ ਹੁੰਦਾ ਵੀ ਤੁਸੀਂ ਸਮਝੋ ਵੀ ਇੱਥੇ ਨੇੜੇ ਨੇੜੇ ਕਿਤੇ ਜਗ੍ਹਾ ਨਹੀਂ ਹੁੰਦੀ ਖੜ੍ਹਨ ਨੂੰ।
ਅੱਛਾ ਜੀ।
ਹਾਂਜੀ ਹਾਂਜੀ, ਇੰਨਾ ਮਤਲਬ ਵੀ ਮਹਾਰਾਜ ਦੀ ਕਿਰਪਾ ਹੈ, ਬਹੁਤ ਕਿਰਪਾ ਮਹਾਰਾਜ ਦੀ, ਥੋੜ੍ਹੀ ਨਹੀਂ ਕਿ ਬਹੁਤ ਵੱਡੀ ਕਿਰਪਾ ਹੈ।
ਠੀਕ ਹੈ।
ਜਿਹੜਾ ਕੋਈ ਸ਼ਰਧਾ ਭਾਵਨਾ ਨਾਲ ਆਉਂਦਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਉਹ ਸ਼ਰਧਾ ਪੂਰੀ ਹੁੰਦੀ ਹੈ।
ਸਤਨਾਮ ਸ੍ਰੀ ਵਾਹਿਗੁਰੂ ਜੀ ਪਾਤਸ਼ਾਹ।
ਇਹ ਪਹਿਲੋਂ ਮਤਲਬ ਇਸ ਤਰ੍ਹਾਂ ਹੀ ਸੀ। ਫਿਰ ਅਸੀਂ ਇਹ ਕੋਈ Sikh ਆਇਆ ਸੀ ਪਹਿਲੋਂ, ਕਾਫੀ ਸਮਾਂ ਪਹਿਲੋਂ, ਉਹ ਇੱਧਰਲੇ ਪਾਸੇ ਸੋਨੇ ਦੀ ਸ਼ਾਮ ਚੜ੍ਹਾ ਗਿਆ ਸੀ ਥੋੜ੍ਹੀ ਹੌਲੀ ਜੀ। ਫਿਰ ਅਸੀਂ ਹੁਣ ਪੰਜ ਤੋਲੇ ਦੀ ਇੱਧਰਲੇ ਪਾਸੇ ਬਣਵਾਈ, ਇੱਧਰਲੇ ਪਾਸੇ ਪੂਰੀ ਚਾਂਦੀ ਦੀ ਸ਼ਾਮ, ਉਹ ਵੀ ਕੋਈ Sikh ਚੜ੍ਹਾ ਗਿਆ ਸੀ।
ਅੱਛਾ ਜੀ।
ਅਤੇ ਦੋਨੇ ਪਾਸੇ, ਇੱਕ ਪਾਸੇ ਚਾਂਦੀ, ਇੱਕ ਪਾਸੇ ਤੁਹਾਨੂੰ ਉਹ ਜਿਹੜੀ ਅੱਗੇ ਜਿਹਦੇ ਦਰਸ਼ਨ ਕਰਾਏ ਨੇ, ਸੋਨਾ ਹੀ ਹੈ ਸਾਰਾ।
ਕਿੱਥੇ, ਕਿਹੜੀ ਜਗ੍ਹਾ 'ਤੇ ਉਹ ਲੱਗੀ ਹੋਈ ਹੈ? ਅੱਛਾ, ਉੱਪਰ
ਹਾਂਜੀ, ਪਿਓਰ ਸੋਨਾ ਪੰਜ ਤੋਲੇ ਦਾ ਬਣਿਆ ਜੀ। ਅੱਛਾ।
ਠੀਕ ਹੈ ਜੀ।
ਅਤੇ ਹੁਣ ਅਸੀਂ ਬਸ ਪਹਿਲੋਂ ਥੋੜ੍ਹੀ ਹਲਕੀ ਸੀ, ਫਿਰ ਅਸੀਂ ਇਹਨਾਂ ਨੂੰ ਵੱਡੀ, ਕੋਈ ਹੋਰ Sikh ਆ ਗਏ ਸੇਵਾ ਦਾ, ਜਿਵੇਂ ਜਿਵੇਂ ਕਿਸੇ ਨੇ ਸੇਵਾ ਦਿੱਤੀ ਤਾਂ ਉਸ ਤਰ੍ਹਾਂ ਉਸ ਤਰ੍ਹਾਂ ਹੀ ਫਿਰ ਅਸੀਂ ਇਹਦੀ ਮਤਲਬ ਚੰਗੀ ਮਜ਼ਬੂਤ ਛਾਂ ਪਾਤੀ, ਕਿ ਉਹ ਪਹਿਲੀ ਘਸ ਗਈ ਸੀ।
ਥੋੜ੍ਹੀ
ਜਿਸ ਤਰ੍ਹਾਂ ਆਪਾਂ ਦਰਸ਼ਨ ਕਰਾ ਕਰਾ ਕੇ ਸੋਨਾ ਘਸਦਾ।
ਇੱਕ ਵਾਰੀ ਨੇੜੇ ਦੀ ਫਿਰ ਅਸੀਂ ਦੇਖ ਸਕਦੇ ਹਾਂ।
ਹਾਂ, ਨਹੀਂ ਕੋਈ ਗੱਲ ਨਹੀਂ, ਕਰਾ ਦਿੰਦੇ ਦਰਸ਼ਨ। ਇਹ ਹੈ ਜੀ, ਇਹ ਸ੍ਰੀ Guru Arjan Dev Ji ਦਾ ਉੱਤੇ ਨਾਮ ਵੀ ਕਰਿਆ ਹੋਇਆ ਜਿੰਨਾ ਉਹਨਾਂ ਦੇ। ਇਹ ਪਿਛਲੇ ਪਾਸੇ ਚਾਂਦੀ ਹੈ।
ਉਹ ਦਿਖਾ ਦਿਓ।
ਨਹੀਂ, ਉਹ ਪਿੱਛੇ ਉੱਪਰ ਨਹੀਂ ਕਰਦੇ ਜੀ ਅਸੀਂ, ਨਹੀਂ ਉੱਪਰ ਨਹੀਂ ਕਰਦੇ।
ਅੱਛਾ, ਉੱਪਰ ਹੀ ਕਰਨਾ। ਠੀਕ ਹੈ ਜੀ।
ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਵੇਖੋ, ਸਾਨੂੰ ਇਸ ਚੀਜ਼ ਲੱਕੜ ਦਾ ਸਾਨੂੰ ਨਹੀਂ ਪਤਾ ਕਾਹਦੀ ਲੱਕੜ ਹੈ, ਪਰ ਹੈ ਉਸੇ ਤਰ੍ਹਾਂ ਹੀ ਜਿਵੇਂ ਗੁਰੂ ਸ੍ਰੀ Guru Arjan Dev Ji ਦੇ ਹੱਥ 'ਚ ਰੱਖੇ।
ਅੱਛਾ ਜੀ।
ਜਿਵੇਂ ਸਾਨੂੰ ਵੇਖੋ, ਹੁਣ ਮੇਰੀ ਸਿਕਸਟੀ ਟੂ ਦੀ ਸਿਕਸਟੀ ਵਨ ਦੀ ਏਜ ਹੋ ਗਈ ਅਤੇ ਮੈਂ ਜਦੋਂ ਦਾ ਵੇਹਣਾ ਇਸੇ ਤਰ੍ਹਾਂ ਹੀ ਵੇਹਣਾ।
ਠੀਕ ਹੈ ਜੀ।
ਅਤੇ ਹੁਣ ਕਦੋਂ ਦੇ ਲੈ ਕੇ Guru Arjan Dev Ji ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਉਸੇ ਤਰ੍ਹਾਂ ਹੀ ਜਿਵੇਂ ਦਾ ਉਦੋਂ ਸੀ।
ਠੀਕ ਹੈ ਜੀ।
ਉਹ ਇੰਨੀ ਕੋਈ ਸ਼ਰਧਾ ਟਿਕ ਜਾਂਦੀ ਬੰਦੇ ਦੀ, ਉਹ ਦਵਾਈ ਵੀ ਇੱਥੇ ਛੱਡ ਜਾਂਦੇ ਨੇ, ਕਹਿੰਦੇ ਅਸੀਂ ਖਾਣੀ ਹੋਈ ਨਹੀਂ। ਤੁਹਾਡੇ ਇੱਕ ਚੰਡੀਗੜ੍ਹ ਦਾ ਮੈਂ ਕੇਸ ਸੁਣਾਉਣਾ ਜੀ। ਇੱਕ ਲੇਡੀ ਸੀ ਅਤੇ ਉਹਨਾਂ ਦੇ ਵਾਲ ਮੇਰੇ ਕੋਲ ਬੈਠੇ ਸਾਡੀ, ਅਸੀਂ ਤਾਂ ਉਹ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸੀ ਬਰਾਬਰ ਦੀ ਨੂੰ ਭੈਣ, ਵੱਡੀ ਨੂੰ ਮਾਂ ਅਤੇ ਛੋਟੀ ਨੂੰ ਧੀ, ਸਾਡੀ ਪਰੰਪਰਾ ਚੱਲਦੀ ਗੁਰੂ ਗੋਬਿੰਦ ਸਿੰਘ ਜੀ ਦੀ। ਮੈਂ ਕਿਹਾ ਭੈਣ ਜੀ ਸਤਿ ਸ਼੍ਰੀ ਅਕਾਲ, ਮੈਂ ਕਿਹਾ ਤੁਹਾਡੇ ਕੇਸ ਬੜੇ ਲੰਮੇ ਨੇ, ਲਾ ਕੇ ਹੱਥ 'ਚ ਫੜਾ ਤੇ ਮੇਰੇ, ਕਹਿੰਦੀ ਵੀਰ ਜੀ ਆ ਡੁਪਲੀਕੇਟ।
ਵੀ ਗਵਾਏ।
ਮੈਂ ਜੀ ਕੀ? ਕਹਿੰਦੇ ਜੀ ਕੈਂਸਰ ਹੈ ਸਿੱਧਾ ਹੀ। ਮੈਂ ਕਿਹਾ ਜੀ ਫਿਰ ਭੈਣ ਜੀ ਫੋਨ ਕੀ ਹੋਵੇ? ਕਹਿੰਦੇ ਠੀਕ ਕਰੋ। ਠੀਕ ਹੈ ਜੀ, ਤੁਹਾਡੀ ਚੰਡੀਗੜ੍ਹ ਤੋਂ ਕੇਸ ਅਤੇ ਉਹਨਾਂ ਦੇ ਵਾਲ ਵੀ ਆ ਗਏ ਨੇ, ਕਦੇ ਤੁਹਾਨੂੰ ਰਾਬਤਾ ਹੋਇਆ ਤਾਂ ਤੁਹਾਡੇ ਨਾਲ ਕਰਾਵਾਂਗੇ। ਫੋਨ ਦੇ ਵਿੱਚ ਅਸੀਂ ਲਾਈਵ ਦਰਸ਼ਨ ਕਰਾਉਣੇ ਆ ਤਾਂ ਉੱਥੇ ਸੰਗਤ ਠੀਕ ਹੁੰਦੀ। ਇੱਥੇ ਤਾਂ ਮੈਂ ਦੱਸਦਾ ਜੀ, ਸਿਰ ਤੋਂ ਲੈ ਕੇ ਪੈਰਾਂ ਤੱਕ ਸੁਨਾਮ ਦਾ ਬੰਦਾ ਆਉਂਦਾ ਸਾਡੇ ਕੋਲ, ਹਫ਼ਤੇ ਪੰਦਰਾਂ ਦਿਨ ਹੀ ਆਉਂਦਾ ਰਹਿੰਦਾ। ਉਹਦੇ ਮਤਲਬ ਵੀ ਜਿੱਥੇ ਵੀ ਹੱਥ ਲਾਉਂਦਾ ਸੀ ਮਾਸ ਉਤਰਦਾ ਸੀ, ਅਤੇ ਚਾਲੀ ਦਿਨ ਦੇ ਵਿੱਚ ਬਿਲਕੁਲ ਨੌ ਬਰਨਾ ਹੋ ਕੇ ਆਏ ਨੇ। ਇਹ ਚਮੜੀ ਹੁੰਦੀ ਬਿਲਕੁਲ ਹੁਣ ਸਹੀ ਹੈ। ਜਿਹੜੀ ਸਮੱਸਿਆ ਸੀ ਉਹਦੀ, ਜਿਵੇਂ ਆਪਣੀ ਸਾਰੀ ਸਾਰੀ ਉਤਲਾ ਚਮੜੀ ਹੈ ਨਾ, ਉਹਦੀ ਸਿਰ 'ਚ ਵੀ ਚਮੜੀ ਖਰਾਬ ਸੀ, ਸਾਰੇ ਫੇਸ 'ਤੇ ਵੀ ਖਰਾਬ ਸੀ, ਸਾਰੇ ਸਰੀਰ 'ਤੇ।
ਹਾਂਜੀ। ਅੱਛਾ ਜੀ।
ਉਹ ਜਿੱਥੇ ਵੀ ਹੱਥ ਪਾਉਂਦਾ ਸੀ ਜਿਵੇਂ ਕੁੰਜ ਉਤਰਦੀ ਸੱਪ ਦੀ ਐਂ ਉਤਰਦੀ ਸੀ। ਮੈਨੂੰ ਇਸ ਤਰ੍ਹਾਂ YouTube 'ਤੇ ਵੇਖ ਕੇ ਫੋਨ ਕੀਤਾ, ਮੈਂ ਕਿਹਾ ਜੀ ਆ ਜਾਓ, ਕੋਈ ਗੱਲ ਨਹੀਂ। ਅਤੇ ਪਹਿਲੋਂ ਤਾਂ ਅਸੀਂ ਕਿਹਾ ਵੀ ਤੂੰ ਚਰਨ ਧੂੜੀ ਲਾ, ਤੈਨੂੰ ਫਰਕ ਪੈ ਜਾਏਗਾ। ਸੱਤ ਅੱਠ ਦਿਨ ਉਹਨੇ ਇੱਕ ਦਿਨ ਚਰਨ ਧੂੜੀ ਲਾ ਕੇ ਕਹਿੰਦਾ ਬਾਬਾ ਜੀ ਥੋੜ੍ਹਾ ਜਿਹਾ ਫਰਕ, ਪੱਕ ਗਈ। ਪਹਿਲੋਂ ਛਿੱਲੜ ਉਤਰਦੇ ਸੀ, ਹੁਣ ਥੋੜ੍ਹੀ ਜਿਹੀ ਪੱਕ ਗਈ। ਮੈਂ ਕਿਹਾ ਹੁਣ ਫਿਰ ਦੁਬਾਰਾ ਆ ਜਾ। ਅਤੇ ਗੁਰੂ ਮਹਾਰਾਜ ਸੱਦਦੇ ਨੇ, ਰੱਖ ਦੇ ਦਿਓ।
ਪਰਮਿੰਦਰ ਸਿੰਘ ਬੱਲ, ਮੈਂ ਚੰਡੀਗੜ੍ਹ ਤੋਂ ਹਾਂ।
ਅੱਛਾ ਜੀ।
ਕਿਰਪਾ ਹੀ ਹੋਈ ਹੈ, ਅਸੀਂ ਕਹਾਂਗੇ ਜਿਹੜੇ ਇੱਥੇ ਦਰਸ਼ਨ ਹੋ ਗਏ ਸਾਨੂੰ।
ਹਾਂਜੀ ਹਾਂਜੀ ਹਾਂਜੀ।
ਨਹੀਂ, ਸਾਡਾ ਪਹਿਲਾ ਦਿਨ ਹੈ ਜੀ, ਸਾਡਾ ਪਹਿਲਾ ਦਿਨ ਹੈ।
ਪਹਿਲੀ ਵਾਰ, ਪਹਿਲੀ ਵਾਰ।
ਹਾਂ, ਬਾਬਾ ਸੱਚਨ ਸੱਚ ਜੀ ਜਿਹੜੇ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਦੇ ਦਰਬਾਰ ਦੇ ਵਿੱਚ ਲੱਕੜਾਂ ਦੀ ਸੇਵਾ ਕਰਦੇ ਸਨ, ਉਹਨਾਂ ਦੀ ਅਸੀਂ ਅੰਸ਼ ਵੰਸ਼ ਚੋਂ ਹਾਂ, ਬਾਰ੍ਹਵੀਂ ਪੀੜ੍ਹੀ ਚੋਂ ਮੈਂ। ਮੇਰਾ ਨਾਮ ਬਚਿੱਤਰ ਸਿੰਘ ਮੱਲ, ਮੱਲ ਦੇ ਨਾਮ ਨਾਲ ਅਸੀਂ ਜਾਣੇ ਜਾਂਦੇ ਹਾਂ। ਗੁਰੂ ਅਮਰਦਾਸ ਜੀ ਨੇ ਪਹਿਲਾਂ ਬਾਬਾ ਸੱਚਨ ਸਾਹਿਬ ਜੀ ਨੂੰ ਪੈਰ ਦਾ ਜੋੜਾ ਦਿੱਤਾ, ਜਿਹੜਾ ਸਾਡੇ ਦੋ ਪਰਿਵਾਰਾਂ ਕੋਲੇ ਸੈਦੇ ਵਾਲਾ ਪਿੰਡ ਅਤੇ ਪਿੱਪਲ ਤੇ ਉਹ ਉੱਥੇ ਹਾਜ਼ਰ ਹਨ ਇਸ ਟਾਈਮ। ਗੁਰੂ ਮਹਾਰਾਜ ਦੀ ਕਿਰਪਾ ਹੈ, ਜਿੱਦਾਂ ਕਿ ਗੁਰੂ ਅਮਰਦਾਸ ਜੀ ਨੇ ਪਾਗਲਾਂ ਵਾਸਤੇ ਪੈਣ ਸਾਹਿਬ ਜਿਹੜਾ ਉਹਨਾਂ ਦਾ ਪੈਰ ਦਾ ਜੋੜਾ ਦਿੱਤਾ ਸੀ, ਉਹਦੇ ਨਾਲ ਪਾਗਲ ਠੀਕ ਹੁੰਦੇ ਹਨ ਉਹਦੇ ਦਰਸ਼ਨ ਕਰਕੇ। ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਨੇ ਜਿਹੜੇ Guru Nanak Dev ji ਭਾਈ ਲਾਲੋ ਜੀ ਦੇ ਘਰ ਐਮਨਾਬਾਦ ਬਾਈ ਦਿਨ ਰਹੇ ਸਨ, ਉਹਨਾਂ ਨੇ ਬਾਈ ਮੰਜੀਆਂ ਹਰ ਰੋਜ਼ Guru Nanak Dev ji ਨੂੰ ਇੱਕ ਮੰਜੀ ਤਿਆਰ ਕਰਕੇ ਦਿੰਦੇ ਸੀ। ਉਹ ਮੰਜੀ ਸਾਡੇ ਕੋਲ ਮੌਜੂਦ ਹੈ, ਜਿਹੜੀਆਂ ਗੁਰੂ ਅਮਰਦਾਸ ਜੀ ਨੇ ਬਾਈ ਸਿੱਖਾਂ ਨੂੰ ਸਿੱਖੀ ਪ੍ਰਚਾਰ ਵਾਸਤੇ ਦਿੱਤੀਆਂ ਸਨ। ਉਹਨਾਂ ਵਿੱਚੋਂ ਬਾਬਾ ਸੱਚਨ ਸਾਹਿਬ ਜੀ ਨੂੰ ਇੱਕ ਮੰਜੀ ਬਖਸ਼ਿਸ਼ ਹੋਈ ਸੀ, ਜਿਹਦੇ ਉੱਤੇ ਗੁਰੂ ਅਮਰਦਾਸ ਜੀ ਨੇ ਕਿਹਾ ਸੀ ਕਿ ਜਦੋਂ ਵੀ ਤੁਹਾਡਾ ਮਨ ਕਰੇ ਇਹਦੇ ਵਿੱਚੋਂ ਸਾਡੇ ਤੁਹਾਨੂੰ ਦਰਸ਼ਨ ਹੋਇਆ ਕਰਨਗੇ। ਜਦੋਂ ਬਾਬਾ ਸੱਚਨ ਸਾਹਿਬ ਜੀ ਨੇ ਕਿਹਾ ਸੀ ਕਿ ਅਸੀਂ ਤਾਂ ਤੁਹਾਡੇ ਦਰਸ਼ਨ ਕਰਨੇ ਹਨ, ਤਾਂ ਇਹ ਮੰਜੀ ਬਖਸ਼ਿਸ਼ ਕੀਤੀ ਸੀ। ਉਹਨਾਂ ਕਿਹਾ ਸਰਦਾਰ ਜੀ ਅਸੀਂ ਪੰਜਵੇਂ ਜਾਮੇ 'ਚ ਫੇਰ ਆਵਾਂਗੇ, ਤੁਹਾਨੂੰ ਕੋਈ ਨਾ ਕੋਈ ਚੀਜ਼ ਫੇਰ ਬਖਸ਼ਿਸ਼ ਕਰਕੇ ਜਾਵਾਂਗੇ, ਮੰਗ ਲੈਣੀ ਸੰਗਣਾ ਨਹੀਂ। ਪੰਜਵੇਂ ਜਾਮੇ 'ਚ ਸ੍ਰੀ Guru Arjan Dev Ji ਆਏ। ਉਹ ਜਿਸ ਤਰ੍ਹਾਂ ਦੱਸਦੇ ਹਨ ਸਾਨੂੰ ਸਾਡੇ ਬਜ਼ੁਰਗਾਂ ਦੇ ਦੰਦ ਕਥਾ ਲਾ ਲਓ ਜਾਂ ਬੰਦ ਕਥਾ ਲਾ ਲਓ। ਲਈ ਅੱਜ ਕਿਰਪਾ ਹੈ, ਤੁਸੀਂ ਵੇਖਿਆ ਹੋਣਾ ਸਰਦਾਰ ਜੀ ਕਿ ਕਿਸ ਤਰ੍ਹਾਂ ਸੰਗਤ ਆਉਂਦੀ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਰੋਗ ਹਨ, ਜਿਸ ਤਰ੍ਹਾਂ ਹਲਕਾਇਆ ਵੀ ਆ ਜਾਏ ਤਾਂ ਛਟਾ ਸਾਹਿਬ ਜਿਹੜਾ ਉਹਦਾ ਵੀ ਅਸੀਂ ਇਤਿਹਾਸ ਦੱਸਣੇ ਆ। ਜਦੋਂ Guru Arjan Dev Ji ਉੱਥੋਂ ਚੱਲਣ ਲੱਗੇ ਤਾਂ ਬਾਬਾ ਸੱਚਨ ਸਾਹਿਬ ਜੀ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਤੁਸੀਂ ਤੀਜੇ ਜਾਮੇ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤੀ ਸੀ ਵੀ ਅਸੀਂ ਇਹ ਜਦੋਂ ਜੰਬਰ ਪਿੰਡ ਤੋਂ ਚੱਲਣ ਲੱਗੇ, ਅੱਗੇ ਜਾਣਾ ਸੀ ਲਾਹੌਰ ਵੱਲ, ਤੇ ਉਹ ਕਹਿਣ ਲੱਗੇ ਮਹਾਰਾਜ ਜਿਹੜਾ ਤੁਸੀਂ ਸਾਨੂੰ ਤੀਜੇ ਜਾਮੇ ਵਿੱਚ ਕਿਹਾ ਸੀ ਕਿ ਅਸੀਂ ਪੰਜਵੇਂ ਜਾਮੇ 'ਚ ਆਵਾਂਗੇ, ਤੁਹਾਨੂੰ ਕੋਈ ਨਾ ਕੋਈ ਹੋਰ ਵਸਤੂ ਦੇ ਕੇ ਜਾਵਾਂਗੇ, ਤੁਹਾਡੀ ਨਿਸ਼ਾਨੀ ਦਿਆਂਗੇ।
ਕਿੱਥੋਂ ਚੱਲਣ ਲੱਗੇ?
ਤਾਂ Guru Arjan Dev Ji ਨੂੰ ਜਦੋਂ ਬਾਬਾ ਸੱਚਨ ਸਾਹਿਬ ਜੀ ਨੇ ਮੰਗੀ ਤਾਂ ਉਹਨਾਂ ਨੇ ਜਿਹੜੀ ਛੜੀ ਜਿਹਨੂੰ ਕਹਿੰਦੇ ਹਨ ਉਹ ਦਿੱਤੀ ਅਤੇ ਨਾਲ ਵਰ ਦਿੱਤੇ। ਹਲਕਾ ਕੁੱਤਾ ਵੜ ਜੇ, ਗਲ 'ਤੇ ਟੌਂਸਰ ਹੋ ਜਾਣ, ਕੋਹੜੀ ਹੋ ਜੇ, ਲਾ ਇਲਾਜ ਬਿਮਾਰੀ ਹੋਵੇ, ਸਿਰਫ ਜਿਹੜਾ ਸ਼ਰਧਾ ਨਾਲ ਆਏਗਾ ਤੇਰੇ ਦਰ 'ਤੇ ਤਾਂ ਉਹ ਦੇ ਮੱਥੇ ਨੂੰ ਛੁਆਉਣਾ ਅਤੇ ਉਹ ਨੌ ਬਰ ਨੌ ਹੋ ਜਾਏਗਾ। ਅੱਜ ਉਸੇ ਤਰ੍ਹਾਂ ਹੀ ਸੰਗਤਾਂ ਆਉਂਦੀਆਂ ਹਨ, ਦਰਸ਼ਨ ਕਰਦੀਆਂ ਹਨ। ਉਹ ਬਾਅਦ 'ਚ ਵੀ ਦੱਸਦੇ ਹਨ ਵੀ ਕਿਸ ਤਰ੍ਹਾਂ ਕਿਸੇ ਦਾ ਕੈਂਸਰ ਠੀਕ ਹੋ ਗਿਆ, ਕਿਸੇ ਦਾ ਹਲਕਾਅ ਠੀਕ ਹੋ ਗਿਆ, ਜਾਂ ਕਿਸੇ ਨੂੰ ਕੁੱਤਾ ਵੱਢਦਾ ਉਹ ਨਾਲ ਦੀ ਨਾਲ ਹੀ ਇੱਥੇ ਆ ਜਾਂਦੇ ਨੇ, ਤਾਂ ਉਹਨੂੰ ਕੋਈ ਮੈਡੀਸਨ ਲੈਣ ਦੀ ਲੋੜ ਨਹੀਂ ਪੈਂਦੀ। ਉਹ ਕਹਿੰਦੇ ਅਸੀਂ ਮੈਡੀਸਨ ਨਹੀਂ ਲਈ, ਮਹਾਰਾਜ ਦੇ ਦਰਸ਼ਨ ਕਰਕੇ ਠੀਕ ਹੋ ਗਿਆ। ਕਿਉਂ? Guru Arjan Dev Ji ਨੇ ਕਿਹਾ ਸੀ ਜਿਹੜਾ ਸ਼ਰਧਾ ਨਾਲ ਆਏਗਾ ਉਸ ਦੇ ਜੋ ਵੀ ਲਾ ਇਲਾਜ ਬਿਮਾਰੀ ਜਿਹਦਾ ਕੋਈ ਇਲਾਜ ਨਹੀਂ ਉਹ ਠੀਕ ਹੋ ਜਾਏਗਾ। ਅਤੇ ਮਹਾਰਾਜ ਨੇ ਕਿਰਪਾ ਕੀਤੀ, ਮੰਜਾ ਸਾਹਿਬ ਸਾਡੇ ਕੋਲੇ ਇੱਕ ਪਾਲਕੀ 'ਚ ਪਿਆ Guru Nanak Dev ji ਦਾ, ਛਠਾ ਸਾਹਿਬ ਜੀ ਦੇ ਅਸੀਂ ਦਰਸ਼ਨ ਕਰਾਉਣੇ ਆ ਸੰਗਤਾਂ ਨੂੰ, ਅਤੇ ਸੰਗਤਾਂ ਆ ਕਰਕੇ ਬੜੀਆਂ ਨਿਹਾਲ ਹੁੰਦੀਆਂ ਹਨ, ਕਿਰਪਾ ਹੁੰਦੀ ਹੈ। ਸ਼ਰਧਾ ਨਾਲ ਜਿਹੜੇ ਆਉਂਦੇ ਨੇ ਉਹਨਾਂ ਦੇ ਮਨੋਕਾਮਨਾ ਭਾਵਨਾਵਾਂ ਸ੍ਰੀ ਗੁਰੂ ਮਹਾਰਾਜ ਜੀ ਪਾਤਸ਼ਾਹ Guru Arjan Dev Ji ਸੰਪੂਰਨ ਕਰਦੇ ਹਨ। ਵੇਖੋ ਬਾਹਰੋਂ ਵੀ ਆਉਂਦੀ ਸੰਗਤ, ਬਾਹਰਲੀ ਫੋਰਨ ਤੋਂ ਵੀ ਆਉਂਦੀਆਂ ਨੇ ਸੰਗਤਾਂ, ਕਾਫੀ ਆਉਂਦੀਆਂ ਨੇ। ਅਤੇ ਜਿੱਦਾਂ ਤੁਸੀਂ ਲਾ ਲਓ ਮੇਰੇ ਕੋਲ ਕੱਲ੍ਹ ਕੇਰਲਾ ਤੋਂ ਫੋਨ ਆਇਆ ਸੀ, ਉਹਨਾਂ ਨੇ ਕੋਈ ਅਰਦਾਸ ਬੇਨਤੀ ਕੀਤੀ ਹੋਣੀ, ਮਹਾਰਾਜ ਨੇ ਉਹਨਾਂ ਦੀ ਮਨੋਕਾਮਨਾ ਪੂਰੀ ਕੀਤੀ, ਉਹਨਾਂ ਕਿਹਾ ਅਸੀਂ ਆਉਣਾ ਹੈ।
ਹਾਂਜੀ,
ਜਿਸ ਤਰ੍ਹਾਂ ਯੂਪੀ ਵਿੱਚੋਂ, ਰਾਜਸਥਾਨ ਦੇ ਵਿੱਚੋਂ, ਬੰਬੇ ਤੱਕ ਸੰਗਤ ਆਉਂਦੀ, ਦਿੱਲੀਓਂ ਆਉਂਦੀ, ਜਲੰਧਰ, ਪੰਜਾਬ ਤਾਂ ਪੂਰਾ ਹੀ ਆਉਂਦਾ ਜੀ, ਜਿੰਨੇ ਵੀ ਪੰਜਾਬ ਦੇ ਜ਼ਿਲ੍ਹੇ ਆ ਸਾਰੇ 'ਚੋਂ ਸੰਗਤ ਆਉਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਅੱਛਾ ਜੀ,
ਅਤੇ ਰਾਜਸਥਾਨ 'ਚ ਵੀ ਆਉਂਦੀ, ਜੰਮੂ ਤੱਕ ਵੀ ਆਈ ਹੈ ਸੰਗਤ ਸਾਡੇ ਕੋਲ, ਹਿਮਾਚਲ ਤੋਂ ਵੀ ਸੰਗਤ ਆਉਂਦੀ। ਜਿੱਦਾਂ ਜਿੱਦਾਂ ਕਿਸੇ ਨੂੰ ਪਤਾ ਲੱਗਦਾ ਉਸ ਤਰ੍ਹਾਂ ਉਸ ਤਰ੍ਹਾਂ ਆਉਂਦੇ ਨੇ। ਜਦੋਂ ਉਹ ਠੀਕ ਹੋ ਜਾਂਦੇ ਨੇ ਫਿਰ ਉਹ ਅੱਗੋਂ ਸੰਗਤ ਨੂੰ ਆਪ ਹੀ ਦੱਸਣਾ ਆਰੰਭ ਕਰ ਦਿੰਦੇ ਨੇ। ਕਈ ਤਾਂ ਇਸ ਤਰ੍ਹਾਂ ਦੇ Sikh ਨੇ ਸਾਡੇ, ਉਹ ਲੈ ਕੇ ਵੀ ਆ ਜਾਂਦੇ ਨੇ ਸੰਗਤ ਨੂੰ।
ਠੀਕ ਹੈ ਜੀ।
ਜਦੋਂ ਆਪ ਠੀਕ ਹੁੰਦੇ ਤਾਂ ਉਹ ਸੰਗਤ ਨੂੰ ਫਿਰ ਲੈ ਕੇ ਵੀ ਆਉਂਦੇ ਨੇ ਵੀ ਚਲੋ ਅਸੀਂ ਤੁਹਾਨੂੰ ਮੰਜਾ ਸਾਹਿਬ ਦੇ, ਛੜਾ ਸਾਹਿਬ ਦੇ ਦਰਸ਼ਨ ਕਰਾ ਕੇ ਲਿਆਉਣੇ।
ਇੱਥੇ ਕੋਈ ਖਾਸ ਕੋਈ ਦਿਨ ਮਨਾਏ ਜਾਂਦੇ ਹੋਣ?
ਹਾਂ, ਸਾਡੇ ਇੱਕ ਮਾਘੀ ਦਾ ਮੇਲਾ ਬਹੁਤ ਭਰਦਾ ਜੀ, ਬਹੁਤ ਜ਼ਿਆਦਾ, ਇੱਕ ਵਿਸਾਖੀ ਦਾ।
ਠੀਕ ਹੈ ਜੀ,
ਬਾਕੀ ਅਸੀਂ Guru Arjan Dev Ji ਦਾ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ, ਗੁਰੂ ਅਮਰਦਾਸ ਜੀ ਦਾ ਜਨਮ ਦਿਹਾੜਾ ਮਨਾਉਂਦੇ ਹਾਂ, ਬਾਬਾ ਸਾਚਨ ਸਾਜਦੀ ਦੀ ਇੱਕ ਬਰਸੀ ਮਨਾਉਂਦੇ ਹਾਂ ਅਸੀਂ ਸਾਲ ਬਾਅਦ।
ਠੀਕ ਹੈ।
ਉਹ ਇਹ ਤਿੰਨ ਚਾਰ ਅਸੀਂ ਜਿਵੇਂ Guru Arjan Dev Ji ਦਾ ਹੋ ਗਿਆ, Guru Nanak Dev ji ਦਾ, ਗੁਰੂ ਅਮਰਦਾਸ ਜੀ ਦਾ ਅਤੇ ਬਾਬਾ ਸਾਚਨ ਸ਼ਾਹ ਜੀ ਦਾ ਅਤੇ ਮਾਘੀ ਵਿਸਾਖੀ ਦਾ। ਹਾਂਜੀ, ਇਹ ਸਾਡੇ ਇਤਿਹਾਸ ਨੇ। ਅਸੀਂ ਚੈਨਲ Kalam Di Jubani ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਵੀ ਹੋ ਸਕੇ ਇਹਨਾਂ ਦੀ ਵੱਧ ਤੋਂ ਵੱਧ ਮਹਾਰਾਜ ਕਿਰਪਾ ਕਰਨ। ਤੁਸੀਂ ਵੀ ਅਰਦਾਸ ਬੇਨਤੀ ਕਰੋ, ਅਸੀਂ ਵੀ ਅਰਦਾਸ ਬੇਨਤੀ ਕਰਨੇ ਹਾਂ ਕਿ ਚੈਨਲ ਵਾਲਿਆਂ ਦੀ ਚੜ੍ਹਦੀ ਕਲਾ ਹੋਵੇ। ਇਸੇ ਤਰ੍ਹਾਂ ਹੀ ਗੁਰਦੁਆਰਿਆਂ ਦੀਆਂ ਜਿਸ ਤਰ੍ਹਾਂ ਇਤਿਹਾਸਕ ਨੇ ਜਿਨ੍ਹਾਂ ਦਾ ਅੱਜ ਤੱਕ ਸੰਗਤ ਨੂੰ ਨਹੀਂ ਪਤਾ, ਉੱਥੋਂ ਤੱਕ ਸੰਗਤ ਨੂੰ ਜਾਣੂ ਕਰਵਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਨੇ ਹੁਣ ਤੱਕ Kalam Di Jubani ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਹੁਣੇ ਹੀ ਸਬਸਕ੍ਰਾਈਬ ਕਰ ਦੇਣ ਤਾਂ ਕਿ ਅੱਗੋਂ ਆਉਣ ਵਾਲੀਆਂ ਵੀਡੀਓਜ਼ ਤੋਂ ਵਾਂਝੇ ਨਾ ਰਹਿ ਸਕਣ। ਅਸੀਂ ਡਿਸਕ੍ਰਿਪਸ਼ਨ ਬਾਕਸ ਵਿੱਚ Location ਦਾ ਲਿੰਕ ਪਾ ਦਿੱਤਾ ਹੈ। ਉਸ ਲਿੰਕ ਰਾਹੀਂ ਸੰਗਤਾਂ Location ਦੁਆਰਾ Gurudwara Sachi Manji Sahib ਪਹੁੰਚ ਸਕਦੇ ਹਨ। ਇਹ Gurudwara ਸਾਹਿਬ ਪਿੰਡ Smashpur ਵਿਖੇ ਸਥਿਤ ਹੈ, ਜੋ ਕਿ ਪਟਿਆਲਾ ਰਾਜਪੁਰਾ ਰੋਡ 'ਤੇ ਪਿੰਡ ਬਹਾਦਰਗੜ੍ਹ ਤੋਂ ਤਕਰੀਬਨ ਦੋ ਕਿਲੋਮੀਟਰ ਦੀ ਦੂਰੀ 'ਤੇ ਹੈ। ਤੁਸੀਂ ਸੇਵਾਦਾਰ ਸਰਦਾਰ ਬਚਿੱਤਰ ਸਿੰਘ ਦੇ ਮੋਬਾਈਲ ਨੰਬਰ nine four seven eight two six zero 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 eight ਚੁਰਾਨਵੇਂ ਸੱਤ ਸੌ ਬਿਆਸੀ ਸੱਠ ਜ਼ੀਰੋ ਜ਼ੀਰੋ ਅੱਠ 'ਤੇ ਵੀ ਸੰਪਰਕ ਕਰ ਸਕਦੇ ਹੋ।